ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ, ਤਿੰਨ ਗਾਵਾਂ ਤੇ ਇੱਕ ਮੱਝ। ਗਾਵਾਂ ਵੀ ਤਿੰਨੇ ਤੋਕੜਾ ਗੱਬਣਾ ਤੁਹਾਨੂੰ ਦਿਖਾਉਣੀਆਂ ਤੇ ਮੱਝ ਵੀ ਤੁਹਾਨੂੰ ਤੋਕੜ ਗੱਬਣ ਤੁਹਾਨੂੰ ਦਿਖਾਉਣੀ ਹੈ। ਤੇ ਬਾਕੀ ਬੇਨਤੀ ਇਹੀ ਆ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀ ਸੂਈਆਂ ਦੀ ਇੱਥੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ, ਪਰ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦਾ ਵੀ ਜੀ।
ਉਦਣ ਵੇਖ ਗਈਆਂ ਬੂਰੀਆਂ ਨੀਲੀਆਂ ਫਿਰ?
ਆ ਬੂਰੀਆਂ ਨੀਲੀਆਂ ਵੇਚ ਗਈਆਂ ਵੀਰ ਜੀ, ਗਾਵਾਂ ਲੈਂਦੀਆਂ ਕੱਲ ਤਿੰਨ ਚਾਰ, ਉਹ ਵੀ ਵੇਚ ਗਈਆਂ।
ਠੀਕ ਆ।
ਹਾਂਜੀ ਹਾਂਜੀ, ਅੱਜ ਗੱਬਣਾ ਤੋਕੜਾ ਵੀਰ ਜੀ।
ਇਹ ਸਾਰੀਆਂ ਤੋਕੜਾ ਗੱਬਣਾ ਹੀ ਆ।
ਹਾਂ, ਤੋਕੜਾ ਗੱਬਣਾ ਵੀਰ ਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਗ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
91459945 ਰੁਪਏ ਜੀ।
ਠੀਕ ਆ।
ਹਾਂਜੀ।
ਚਲੋ ਤੇ ਇਹ ਮੱਝ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ 3.5 ਮਹੀਨੇ ਚੈੱਕ ਪਾਸ ਜੇ।
ਅੱਛਾ।
7 ਕਿਲੋ ਦੁੱਧ ਜੀ।
ਹੈਗਾ ਪੱਕਾ ਦੁੱਧ?
ਦੋ ਭਾਵੇਂ ਤਿੰਨ ਡੰਗ ਮੇਰੇ ਕੋਲ ਚੋ ਕੇ ਖੜੇ।
ਅੱਛਾ।
ਆਪਾਂ ਚਵਾ ਕੇ ਦੇਣਾ ਰੁਪਈ ਜੀ।
ਤਿੰਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਦੁੱਧ ਹਰਪੀ ਜੀ, ਪਹਿਲੇ ਸੂਏ ਦੇ ਦੁੱਧ ਆਪਣੇ ਬੰਦੇ ਖਾਸ ਕਵਾਈ ਜਾਂਦੇ ਵੀ 13-14 ਕਿਲੋ ਇਹਨੇ ਦੁੱਧ ਭਰਿਆ ਜੀ।
ਅੱਛਾ।
ਹਾਂਜੀ।
ਹੁਣ ਦੂਸਰਾ ਸੂਣਾ?
ਦੂਸਰਾ ਸੂਆ ਸੂਣਾ ਇਹਨੇ।
ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ, ਚੰਗਾ ਦੂਰ ਦੂਰ ਥਣ ਲੱਗਾ ਤੇ ਮਿਲਕ ਵੇਨ ਵੀ ਚੰਗੀ ਆ।
ਹਰਪੀ ਜੀ, ਇਹਨੂੰ ਕੋਈ ਟੀਕਾ ਤੇ ਕੋਈ ਪੰਗਾ ਨਹੀਂ ਲਾਉਣਾ।
ਅੱਛਾ।
ਇਹ ਥਾਪੀ ਤੇ ਦੋਵੇਂ ਟਾਈਮ ਮਿਲਦੀ ਜੀ।
ਤੋਰੋ ਫਿਰ ਇਹਨੂੰ।
ਹਾਂ।
ਇਹ ਵੀ ਸਵੇਰ ਦਾ ਟਾਈਮ ਹੈ, ਮੌਸਮ ਠੰਡਾ, ਉਹਦੇ ਕਰਕੇ ਨਵਾਈਆਂ ਨੁਵਾਈਆਂ ਨਹੀਂ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ ਇੱਕ ਵਾਰੀ। ਤੇ ਉਸ ਤਰ੍ਹਾਂ ਵੀਰ ਜੀ ਥਣ ਥਣ ਓਕੇ ਆ ਸਾਰੇ?
ਹਾਂ, ਥਣ ਦੀ ਗਰੰਟੀ ਹੈ ਹਰਪੀ ਜੀ, ਥਣ ਸਾਰੇ ਓਕੇ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਹਰਪੀ ਜੀ, ਉਹਨਾਂ ਨੇ ਤਾਂ 1.25 ਲੱਖ ਦੀ ਲਈ ਸੀ।
ਅੱਛਾ।
ਆਪਾਂ ਵੀ 75,000 ਮੁੱਲ ਕਰ ਲਈਏ।
ਨਹੀਂ, ਜੇ ਅੱਜ ਹੀ ਗੱਲ ਕਰੀਏ ਵੇਚਣ ਵਾਲੀ।
ਤੁਸੀਂ ਦੱਸ ਦਿਓ ਹਰਪੀ ਜੀ।
ਤਿਆਰ ਕਰਕੇ ਵੇਚਣੀ ਆ?
ਵੇਖ ਲਓ, ਜਿੱਦਾਂ ਤੁਹਾਡੀ ਮਰਜ਼ੀ ਉਦਾਂ ਵੇਚ ਦਿੰਦੇ ਹਰਪੀ ਜੀ।
ਜੇ ਅੱਜ ਹੀ ਕਰੀਏ ਗੱਲ।
ਚੱਲ ਹਰਪੀ ਜੀ, ਜਿਹੜੀ ਹਾਂ ਨਾ ਦੇਣੀ, ਪੂਰੇ 60,000 ਦੀ ਪਹੁੰਚ ਕਰਾਂਗੇ।
ਅੱਛਾ, ਪਹੁੰਚ ਕਰ ਦੋਗੇ 100 ਕਿਲੋਮੀਟਰ ਤੱਕ?
ਹਾਂ, 100 ਕਿਲੋਮੀਟਰ ਤੱਕ ਕਰ ਦਾਂਗੇ ਰੁਪਈ ਜੀ।
ਤੇ ਹੁਣ 7 ਕਿਲੋ ਦੁੱਧ ਚਵਾ ਦੋਗੇ ਘਰੋਂ?
7 ਕਿਲੋ ਰੁਪਈ ਜੀ, ਦੋ ਟਾਈਮ ਮੇਰੇ ਘਰ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋ ਕੇ ਖੜੇ।
ਠੀਕ ਹੈ ਜੀ।
ਹਾਂ, ਡਾਕਟਰ ਲੈ ਗਿਆ, ਆਪਣੀ ਚੈੱਕ ਪਾਸ ਕਰਾਏ ਖੜੇ 3.5 ਮਹੀਨੇ ਦਾ।
ਠੀਕ ਹੈ ਜੀ। ਤੇ ਆਹ ਗਾਂ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਪੂਰੇ 2 ਮਹੀਨਿਆਂ ਦੀ ਹਰਪ੍ਰੀਤ ਚੈੱਕ ਪਾਸ ਹੋਈ ਜੇ।
ਚੈੱਕ ਪਾਸ ਕਰਾ ਲਈ ਆ?
ਹਾਂ, ਚੈੱਕ ਪਾਸ ਹੋਈਆਂ ਸਾਰੀਆਂ, ਚੈੱਕ ਪਾਸ ਕਰਾਈਆਂ ਆਪਾਂ।
ਅੱਛਾ।
ਤੇ ਸੱਜਰ ਨੇ ਦੁੱਧ ਭਰਿਆ ਜੋ 23-24 ਕਿਲੋ। ਦੂਜਾ ਸੂਆ ਜੋ ਅੱਗਾ ਆਪਣੇ ਹਿਸਾਬ ਨਾਲ ਲੈ ਜੇ, ਦੁੱਧ ਐ ਟਾਈਮ 8-9 ਕਿਲੋ ਦੁੱਧ ਜੀ।
ਅੱਛਾ, ਤੋਰੋ ਫਿਰ ਇਹਨਾਂ ਨੂੰ।
ਹਾਂ, ਪੂਰੀ ਵੱਡੀ ਵੱਛੀ ਹੈ ਜੀ।
ਇਹਦੇ ਥਣ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਪਸਮ ਕੇ ਬੜੇ ਹੋ ਜਾਂਦੇ ਆ ਜੀ। ਪੂਰੀ ਵੱਡੀ ਵੈੜ ਹਰਪ੍ਰੀਤ ਛੱਡ ਆ ਜੀ।
ਕੱਦ ਕਾਠ ਪੱਖੋਂ ਚੰਗੀ ਆ ਤੇਰਾ। ਥਣ ਥੁਣ ਓਕੇ ਜੇ ਵੀਰ ਜੀ,
ਥਾਣ ਓਕੇ ਹਰਪ੍ਰੀਤ, ਥਾਣਾ ਦੀ ਗਾਰੰਟੀ ਹੋਊਗੀ।
ਕੋਈ ਵਾਧ ਘਾਟ?
ਨਾ ਨਾ, ਕੋਈ ਚੱਕਰ ਨਹੀਂ ਇਹਦਾ ਹੈ, ਕੋਈ ਵੰਗਾ ਨਹੀਂ ਜੋ ਪਾਉਣਾ ਇਹਨਾਂ ਨੇ।
ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਇਹਦੇ ਜੇ ਤਾਂ ਮੰਨ ਲਓ ਵੀ ਤਿਆਰ ਕਰਕੇ ਵੇਚ ਗਏ, ਹੁਣ ਦੇ ਮੰਨ ਲਓ ਬਾਜ਼ਾਰ ਦੇ ਹਿਸਾਬ ਨਾਲ ਲੱਖ ਰੁਪਈਏ ਦੀ ਆ।
ਹਾਂਜੀ,
ਹੁਣ ਤੁਸੀਂ ਦੱਸ ਦਿਓ ਜਿੰਨੇ ਦੇਣੀ ਉਹਨਾਂ ਦੇ ਦਾਂਗੇ।
ਜੇ ਅੱਜ ਹੀ ਕਰੀਏ ਗੱਲ ਕੋਈ।
ਚੱਲ ਹਰਪ੍ਰੀਤ 40,000 ਦੀ ਦੇ ਦਈਏ।
ਨਹੀਂ, ਵਿੱਚੋਂ ਕਰੀਏ ਕੋਈ ਛੋਟ ਛਾਟ।
ਤੁਸੀਂ ਕਰਨਾ ਕਰ ਦਿਓ ਜਦੋਂ ਕਰਨਾ।
ਕਿੰਨੇ ਦੀ? 35 ਦੀ?
ਪੂਰੇ 30 ਦੀ ਹਰਪ੍ਰੀਤ ਜੀ, ਪਹੁੰਚ ਵਿੱਚੇ ਕਰਾਂਗੇ ਵੀ 2 ਮਹੀਨੇ ਚੈੱਕ ਪਾਇਆ, 8-9 ਕਿਲੋ ਦੁੱਧ ਜੀ।
ਅੱਛਾ, ਪਹੁੰਚ ਵਿੱਚ ਹੀ। ਤੇ ਕਿੰਨੇ ਦਿਨਾਂ 'ਚ ਚੈੱਕ ਕਰਾ ਲਏ?
ਭਾਵੇਂ ਹਰ ਵੀ 5 ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲੇ।
5 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਜ਼ਿੰਮੇਵਾਰੀ ਆ, ਉਸ ਤੋਂ ਬਾਅਦ ਅਗਲੇ ਦੀ ਜ਼ਿੰਮੇਵਾਰੀ ਹੈ ਨਾ।
ਹਾਂ, ਚੈੱਕ ਕਰਾ ਲੇ। ਹਾਂ ਹਾਂ, ਕੋਈ ਚੱਕਰ ਨਹੀਂ ਹਰਪ੍ਰੀਤ, ਭਾਵੇਂ ਜਾਂਦੇ ਕਿ ਚੈੱਕ ਕਰਾ ਲੇ, ਕੋਈ ਚੱਕਰ ਵੀ ਨਹੀਂ।
ਉਹੀ ਭਾਵੇਂ ਇੱਕ ਦਿਨ 'ਚ ਕਰਾ ਲਏ, ਦੋ 'ਚ ਕਰਾ ਲਏ, ਤਿੰਨਾਂ 'ਚ ਕਰਾ ਲਏ।
ਹਾਂ ਹਾਂ ਹਾਂ।
ਤੇ ਹੁਣ ਆਹ ਜਿਹੜੀ ਗਾਂ ਜੀ।
ਇਹਦੇ ਥੱਲੇ ਹਰਪ੍ਰੀਤ 8 ਕਿਲੋ ਦੁੱਧ ਜੇ।
ਅੱਛਾ।
ਇਹ ਡਾਕਟਰ ਨੇ ਛੱਕ ਜੇ ਦੱਸੀ, ਨਾ ਇਹ ਸੂਣ ਵਾਲੀ ਜੇ ਨਾ ਖਾਲੀ ਜੇ, ਇਹਨੂੰ ਟਾਈਮ ਘੱਟ ਆ ਜੇ।
ਅੱਛਾ, ਠੀਕ ਆ, ਤੋਰ ਦੋ ਫਿਰ।
ਹਾਂ,
ਪਰ ਅਗਲੀ ਜਿਹੜੀ ਚੈੱਕ ਪਾਸ ਆ ਜਿਹੜੀ ਅਗਲੀ ਤੁਹਾਨੂੰ ਦਿਖਾਵਾਂਗੇ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਦੁੱਧ 8 ਕਿਲੋ ਜੇ ਹਰਪ੍ਰੀਤ ਜੀ ਥੱਲੇ ਦੁੱਧ। ਹਰਪ੍ਰੀਤ ਇਹਨੇ ਵੀ 20 ਕਿਲੋ ਭਰਦੀ ਜੇ।
ਅੱਛਾ, ਹੁਣ 8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈ।
ਹਾਂ, ਹੁਣ 8 ਕਿਲੋ
ਤੇ ਇਹਦਾ ਮੁੱਲ ਫਿਰ
ਮੁੱਲ ਹਰਪ੍ਰੀਤ ਇਹ 20,000 ਦੀ ਦੇ ਦਈਏ।
ਕਰ ਦੋ ਵਿੱਚ ਛੋਟ ਛਾਟ।
ਕਰ ਦੋ ਹਰਪ੍ਰੀਤ, ਤੁਸੀਂ ਕਰਨਾ, ਤੁਸੀਂ ਦੱਸ ਦਿਓ।
ਕਿੰਨੇ ਦੀ ਦੇਣੀ ਹੈ? 18 ਦੀ।
15,000 ਦੇ ਹਰਪ੍ਰੀਤ ਜੀ।
ਤੇ ਪਹੁੰਚ ਵੱਖਰੀ ਕਿ ਵਿੱਚ ਇਹਦੀ?
ਨਾ, ਵੱਖਰੀ ਹਰਪ੍ਰੀਤ।
ਅੱਛਾ, ਇਹਦੀ ਪਹੁੰਚ ਵੱਖਰੀ ਆ, ਬਾਕੀਆਂ ਦੀ ਪਹੁੰਚ ਵਿੱਚ ਹੀ ਹੈ।
ਹਾਂ, ਵੱਖਰੀ ਵੱਖਰੀ ਹਰਪ੍ਰੀਤ। ਹਾਂ, ਪਹੁੰਚ ਵਿੱਚ ਹੀ ਆ।
ਆਹ ਵੀ 3.5 ਮਹੀਨੇ ਦੀ ਚੈੱਕ ਪਾਸ ਜੇ।
ਅੱਛਾ,
ਐ ਟਾਈਮ 12 ਵਜੇ 13 ਵਜੇ ਇੰਨਾ ਦੁੱਧ ਤਿਆਰ ਜੇ, ਤਿਆਰ ਜੇ।
ਤਿਆਰ ਜਿਹੜਾ
ਸੱਜਰ ਨੇ ਇਹਨੇ ਵੀ 20 ਕਿਲੋ ਦੁੱਧ ਭਰਿਆ ਜੇ।
ਤੋਰੋ ਫਿਰ ਇਹਨੂੰ।
ਹਾਂ,
ਹੁਣ ਮੌਕੇ ਤੇ ਕਿੰਨਾ ਤਿਆਰ ਦੱਸਿਆ ਜੀ?
12 ਵਜੇ 13 ਵਜੇ ਵੀਰ ਜੀ।
ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਹੈ। ਬਾਕੀ ਸਾਹੀਵਾਲ ਕ੍ਰੋਸ 'ਚ ਆ ਗਾਂ ਜਿਹੜੀ, ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ, ਦੂਰ ਦੂਰ ਥਣ ਲੱਗੇ ਇਹਦੇ ਕੋਲ।
ਹਰਪ੍ਰੀਤ ਜੀ, ਗਾਵਾਂ ਤਿੰਨਾਂ ਨੂੰ ਵੰਗਾ ਨਹੀਂ ਪਾਉਣਾ ਕਿ ਉਦਾਂ ਵੰਗੇ ਤੋਂ ਬਿਨਾਂ ਹੀ ਹਰਪ੍ਰੀਤ ਜੀ ਕੋਈ ਵੰਗਾ ਨਹੀਂ ਪਾਉਣਾ।
ਅੱਛਾ,
ਉਦਾਂ ਕੈਮਰੇ ਤੋਂ ਡਰਦੀਆਂ ਪਰ ਕੋਈ ਵੰਗਾ ਨਹੀਂ ਪਾਉਣਾ ਹਰਪ੍ਰੀਤ ਜੀ।
ਥਣ ਇਹਦੇ ਵੀ ਦੇਖ ਸਕਦੇ। ਤੇ ਆਹ ਸਾਈਡ ਵਾਲੀਆਂ ਵਿਕੀਆਂ ਜੇ?
ਇਹ ਵੇਖ ਗਈਆਂ ਹਰਪ੍ਰੀਤ ਜੀ, ਇਹ ਹੁਣ ਤੋਂ ਪਹਿਲਾਂ ਵੇਖ ਗਈਆਂ ਹਰਪ੍ਰੀਤ ਜੀ।
ਇਹ ਹੁਣ ਤੋਂ ਪਹਿਲਾਂ ਵਿਕੀਆਂ ਹਨਾ। ਤੇ ਇਹਦਾ ਗਾਂ ਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਇਹਦਾ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ, ਜਿਹੜੀ ਆਪਾਂ ਦੇ ਹੀ ਦੇਣੀ ਆ ਪੂਰੇ 35,000 ਚ ਪਹੁੰਚ ਕਰਾਂਗੇ।
35,000 ਚ ਪਹੁੰਚ ਕਰ ਦੇਣੀ।
ਹਾਂ, 35,000 ਚ ਜੀ ਪਹੁੰਚ ਕਰ ਦਾਂਗੇ।
ਤੇ ਹੁਣ 12 ਕਿਲੋ ਦੁੱਧ ਪੱਕਾ ਚਵਾ ਦੋਗੇ?
ਦੁੱਧ ਹਰ ਜੀ 12 ਜੇ 13 12 ਲੀਟਰ ਦੀ ਗਾਰੰਟੀ ਹੋਊ ਫੁੱਲ, ਜਿੱਦਾਂ ਮਰਜ਼ੀ ਵੀਰ ਭਰਾ ਸਾਡੇ ਘਰ ਆਣ ਕੇ ਚੋਵੇ।
ਚੈੱਕ ਪਾਸ ਕਿੰਨੇ ਚਿਰ ਦੀ ਹੈ?
3.5 ਮਹੀਨੇ ਚੈੱਕ ਪਾਸ ਜੇ।
ਠੀਕ ਹੈ ਜੀ, ਠੀਕ ਹੈ।
ਹਾਂ, ਬਸ ਇਹ ਹਰ ਵੀ ਬੇਨਤੀ ਸਾਡੇ ਕਿ ਸੂਈਆਂ ਸੂਈਆਂ ਇੱਥੇ ਆਓ, ਚੋ ਪਾਸ ਕਰੋ।
ਹੋਰ ਕੁਛ ਕਹਿਣਾ ਫਿਰ? ਜੋ ਵੀ ਇੱਥੋਂ ਵੇਖ ਕੇ ਖੜਨਾ ਨਾ, ਇੱਥੋਂ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂ, ਇੱਥੋਂ ਵੇਖ ਕੇ ਖੜੋ ਹਰਪ੍ਰੀਤ ਜੀ। ਹਾਂ।